ਸਰਕਾਰ ਦੀਆਂ ਕੀ ਕਾਮਯਾਬੀਆਂ, ਕੀ ਉਪਲਬਧੀਆਂ ਨੇ ਜਿਹੜੀਆਂ ਸਰਕਾਰ ਕਹਿੰਦੀ ਹੈ, ਦਾਅਵੇ ਕਰਦੀ ਹੈ ਕਿ ਅਸੀਂ ਇਸ ਇਸ ਤਰ੍ਹਾਂ ਆਹ ਕਰਦੇ ਹਾਂ, ਕਰਦੇ ਹਾਂ। ਜਾਂ ਆਪਦੇ ਗਰੀਬਾਂ ਦੀ ਜਾਂ ਆਪਦੀ ਪਬਲਿਕ ਦੀ ਹਿਫਾਜ਼ਤ ਨਹੀਂ ਕਰ ਸ- ਕਰ ਸਕਦੇ, ਉਹ ਕਿਸੇ ਦੀ ਕੀ ਹਿਫਾਜ਼ਤ ਕਰਨਗੇ? ਆ ਸਿਵਲ ਹਸਪਤਾਲ ਦੇ ਬਾਹਰ ਜਾ ਕੇ ਦੇਖੋ ਕਿਵੇਂ ਨਸ਼ੇੜੀਏ ਖੜੇ ਨੇ, ਹਸਪਤਾਲ 'ਚੋਂ ਦਵਾ ਲੈ ਜਾਂਦੇ ਨੇ ਔਰ ਉੱਥੇ ਜਾ ਕੇ ਵੇਚਦੇ ਨੇ, ਉਹ ਖਰੀਦਦੇ ਨੇ। ਸ਼ਰੇਆਮ ਪੈਸਿਆਂ ਦੀ ਲੁੱਟ ਹੈ, ਕੋਈ ਕਿਤੇ ਖਿੱਚ ਲਵੇ, ਕੋਈ ਕਿਤੇ ਖੋਲ ਲਵੇ ਜੀ।
ਚੌਂਕੀ ਵੀ ਨੇੜੇ ਹੀ ਹੈ।
ਆ ਚੌਂਕੀ ਨੇੜੇ ਹੈ ਜੀ, ਚੌਂਕੀ 'ਚ ਮੈਂ ਗਿਆ, ਐਸਐਮਓ ਸਾਹਿਬ ਨੂੰ ਮਿਲਿਆ, ਉਹ ਕਹਿੰਦੇ ਚੌਂਕੀ ਜਾਓ, ਚੌਂਕੀ 'ਚ ਕਹਿੰਦੇ ਜੀ ਸਿਟੀ ਵਨ 'ਚ ਜਾਓ ਜੀ, ਉੱਥੇ ਲਿਖਾ ਕੇ ਆਓ ਜੀ।
Jujhar Times ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਾਲੇਰਕੋਟਲਾ ਤੋਂ ਕੁਲਵੰਤ ਮੁਹਾਲੀ ਜੀ। ਅੱਜ ਅਸੀਂ ਖੜੇ ਹਾਂ ਮਾਲੇਰਕੋਟਲਾ ਦੇ ਜ਼ਿਲ੍ਹਾ ਹਸਪਤਾਲ ਦੇ ਵਿੱਚ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਸੁਰਖੀਆਂ ਦੇ ਵਿੱਚ ਰਹਿੰਦਾ ਹਮੇਸ਼ਾ ਹੀ ਕਿਸੇ ਨਾ ਕਿਸੇ ਵਾਰਦਾਤ ਨੂੰ ਲੈ ਕੇ। ਦੇਖਿਆ ਜਾਂਦਾ ਕਿ ਅਕਸਰ ਜਿਹੜੇ ਨਸ਼ਾ ਕਰਨ ਦੇ ਲੋ ਆਦੀ ਲੋਕ ਨੇ, ਉਹ ਕਿਸੇ ਨਾ ਕਿਸੇ ਟੇਢੇ ਤਰੀਕਿਆਂ ਦੇ ਨਾਲ ਲੋਕਾਂ ਨੂੰ ਭਰਮਾ ਕੇ ਉਹਨਾਂ ਨੂੰ ਆਪਣੇ ਅਜਿਹੇ ਜਾਲ ਦੇ ਵਿੱਚ ਫਸਾਉਂਦੇ ਨੇ ਕਿ ਉਹ ਲੋਕ ਜਿਹੜੇ ਨੇ ਉਹਨਾਂ ਦੀ ਪਹਿਚਾਣ ਕਰਨੀ ਵੀ ਜਿਹੜੀ ਉਹਨਾਂ ਨੂੰ ਮੁਸ਼ਕਲ ਹੋ ਜਾਂਦੀ ਹੈ। ਅਜਿਹਾ ਹੀ ਇੱਕ ਜਿਹੜਾ ਮਾਮਲਾ ਅੱਜ ਮਾਲੇਰਕੋਟਲਾ ਦੇ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਇੱਕ ਮੁਹੰਮਦ ਤਾਹਿਰ ਨਾਂ ਦੇ ਜਿਹੜੇ ਸਾਡੇ ਵਿਅਕਤੀ ਨੇ, ਮੁਸਲਿਮ ਭਾਈ, ਉਹਨੂੰ ਆਪਣੀ ਜਿਹੜੀ ਪਤਨੀ ਨੂੰ ਦਵਾਈ ਦਿਵਾਉਣ ਦੇ ਲਈ ਇੱਥੇ ਹਸਪਤਾਲ ਦੇ ਵਿੱਚ ਪਹੁੰਚੇ ਸੀ। ਕਰੀਬ ਗਿਆਰਾਂ ਸਵਾ ਗਿਆਰਾਂ ਦਾ ਵਕਤ ਉਹ ਦੱਸ ਰਹੇ ਨੇ ਕਿ ਜਿਉਂ ਹੀ ਉਹ ਪਰਚੀ ਕਟਾਉਣ ਲਈ ਆਪਣੀ ਲਾਈਨ ਦੇ ਵਿੱਚ ਖੜਨ ਲੱਗੇ ਤਾਂ ਇੱਕ ਸ਼ਾਤਰ ਕਿਸਮ ਦਾ ਆਦਮੀ, ਜਿਸ ਨੇ ਪੈਂਟ ਕੋਟ ਜਿਹੜਾ ਕਾਲੇ ਰੰਗ ਦਾ ਪਾਇਆ ਹੋਇਆ ਸੀ, ਉਸਨੇ ਉਸ ਨੂੰ ਕਿਹਾ ਵੀ ਕਿ ਤੈਨੂੰ ਲਾਈਨ ਵਿੱਚ ਖੜਨ ਦੀ ਕੋਈ ਜ਼ਰੂਰਤ ਨਹੀਂ, ਤੂੰ ਉੱਧਰ ਦੀ ਆ, ਮੈਂ ਤੇਰੀ ਅੰਦਰ ਦੀ ਪਰਚੀ ਕਟਵਾ ਦਿੰਦਾ, ਵੀ ਤੂੰ ਡਾਕਟਰਾਂ ਨੂੰ ਨਹੀਂ ਪਹਿਚਾਣਦਾ। ਉਹਨੇ ਆਪਣੇ ਆਪ ਨੂੰ ਕਾਫੀ ਜਾਣੀ ਇੱਕ ਡਾਕਟਰ ਦੇ ਤੌਰ ਤੇ ਪੇਸ਼ ਕੀਤਾ। ਇਹਨਾਂ ਦੇ ਦੱਸਣ ਦੇ ਅਨੁਸਾਰ ਕੀ ਕੁਝ ਇਹਨਾਂ ਦੇ ਨਾਲ ਵਾਪਰਿਆ, ਇਹਨਾਂ ਦੇ ਕਹਿਣਾ ਕਿ ਚਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਤੋਂ ਕਿਸੇ ਟੇਢੇ ਤਰੀਕੇ ਦੇ ਨਾਲ, ਧੋਖਾਧੜੀ ਦੇ ਨਾਲ ਇਹਨਾਂ ਤੋਂ ਜਿਹੜਾ ਲੁੱਟ ਕੇ ਬੰਦਾ ਲੈ ਗਿਆ। ਇਹਨਾਂ ਦਾ ਕੀ ਕਹਿਣਾ, ਉਹ ਤੁਹਾਡੀ ਗੱਲਬਾਤ ਕਰਾ ਰਹੇ ਆ।
ਮੁਫਤੀ ਮੁਹੰਮਦ ਤਾਹਿਰ।
ਜੀ।
ਮੈਂ ਘਰਦਿਆਂ ਟੀਕਾ ਲਗਵਾਉਣ ਆਇਆ ਸੀ, ਕੁੱਤੇ ਨੂੰ ਕੁੱਤੇ ਨੇ ਵੱਢ ਲਿਆ ਤਾ। ਅੱਜ ਤੀਸਰਾ ਟੀਕਾ ਥਾ। ਟੀਕਾ ਲਗਵਾ ਕੇ ਮੈਂ ਡਾਕਟਰ ਬਿਲਾਲ ਕੋਲੇ ਗਿਆ, ਉਤੋਂ ਦਵਾ ਲਿਖਾਉਣੀ ਸੀ। ਡਾਕਟਰ ਸਾਹਿਬ ਕਹਿੰਦੇ ਮੈਨੂੰ, ਕਹਿੰਦੇ ਨੰਬਰ ਲਵਾ ਲਿਓ ਪਰਚੀ ਤੇ। ਮੈਂ ਜਦ ਪਰਚੀ ਲਵਾਉਣ ਤੇ ਨੰਬਰ ਆਇਆ ਤਾਂ ਸਿਵਲ ਹਸਪਤਾਲ ਦੇ ਮੇਨ ਗੇਟ ਤੇ ਇੱਕ ਵਿਅਕਤੀ ਮਿਲਿਆ, ਕਾਲਾ ਪੈਂਟ ਕੋਟ 'ਚ ਔਰ ਮੂੰਹ ਤੇ ਠੋਡੀ ਦੇ ਮਾਸਕ ਲੱਗਿਆ ਹੋਇਆ ਉਹਦੇ। ਮੈਨੂੰ ਜਾ ਕੇ ਕਹਿੰਦਾ, ਮੀਆਂ ਜੀ ਸਲਾਮ ਅਲੈਕੁਮ, ਭੁੱਲ ਗਏ? ਮੈਂ ਡਾਕਟਰ ਹਾਂ, ਹੁਣ ਡਾਕਟਰਾਂ ਨੂੰ ਵੀ ਭੁੱਲ ਗਏ ਤੁਸੀਂ? ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਉਹ ਕਹਿੰਦਾ ਮੈਂ ਤਾਂ ਤੁਹਾਨੂੰ ਜਾਣਦਾ, ਕੀ ਕਰਦੇ ਹੋ ਤੁਸੀਂ ਉਰੇ? ਮੈਂ ਕਿਹਾ ਮੈਂ ਤਾਂ ਪਰਚੀ ਕਟਾਉਣ ਆਇਆ ਜੀ। ਕਹਿੰਦਾ ਲਿਆਓ ਮੈਂ ਕਟਾ ਕੇ ਦੇਵਾਂ। ਮੇਰੇ ਤੋਂ ਜੀ ਪਰਚੀ ਵੀ ਫੜ ਲਈ, ਆਰਾ ਮੇਰਾ ਸਰਕਾਰੀ ਆਈ- ਜਿਹੜਾ ਕਾਰਡ ਥਾ ਇਹ ਵੀ ਫੜ ਲਿਆ, ਅੰਦਰ ਲੈ ਗਿਆ ਗੇਟ ਦੇ ਨਾਲ। ਗੇਟ ਦੇ ਨਾਲ ਖੜ ਕੇ ਫੋਨ ਤੇ ਹੀ ਕਿਸੇ ਨੂੰ ਨਾਂ ਲਿਖਾਉਣ ਲੱਗ ਗਿਆ ਪਰਚੀ ਦਾ ਕਿ ਆਹ ਨੰਬਰ ਨੌ ਦੀ ਪਰਚੀ ਕੱਢ ਦਿਓ, ਮੈਂ ਤੁਹਾਨੂੰ ਇਹਨਾਂ ਨੂੰ ਮਿਲਾਉਣਾ ਹੈ ਆਪਣੇ ਬੰਦੇ ਨੇ, ਅੰਦਰ ਦੀ ਉਹ ਪਰਚੀ ਕੱਟ ਦਿਆ ਕਰੋ। ਉਸ ਤੋਂ ਬਾਅਦ ਉਹ ਫੋਨ ਤੇ ਹੀ ਗੱਲ ਕਰਦਾ, ਕਹਿੰਦਾ ਹਾਂ ਮੈਨੂੰ ਬੰਨੇ ਹੋਏ ਪੈਸੇ ਚਾਹੀਦੇ ਨੇ, ਟੁੱਟੇ ਹੋਏ ਮੇਰੇ ਕੋਲੇ ਹੈਗੇ। ਮੈਨੂੰ ਕਹਿੰਦਾ ਜੀ ਤੁਹਾਡੇ ਕੋਲੇ ਹੈਗੇ ਕੁਛ ਬੰਨੇ ਹੋਏ? ਮੈਂ ਕਿਹਾ ਯਾਰ ਹੈਗੇ।
ਉਹ ਮੈਨੇ ਜੇਬ ਚੋਂ ਕੱਢ ਕੇ ਪੰਜ ਪੰਜ ਸੌ ਦੇ ਨੋਟ, ਅੱਠ ਨੋਟ ਉਹਨੂੰ ਫੜਾਤੇ। ਉਹ ਅੰਦਰ ਨੂੰ ਜਿੱਥੇ ਪਰਚੀ ਕੱਟਦਾ ਉੱਥੇ ਨੂੰ ਜਾਣ ਲੱਗਿਆ। ਮੈਨੂੰ ਕਹਿੰਦਾ ਤੁਸੀਂ ਉੱਧਰ ਦੀ ਆਓ ਜੀ, ਮੈਂ ਤੁਹਾਨੂੰ ਪੈਸੇ ਦਿੰਨਾ। ਜਦ ਮੈਂ ਬਾਹਰ ਨੂੰ ਨਿਕਲਿਆ, ਮੈਨੂੰ ਦਿਲ 'ਚ ਸ਼ੱਕ ਜੀ ਪਈ, ਮੈਂ ਫਿਰ ਪਿੱਛੇ ਮੁੜ ਗਿਆ। ਮੈਨੂੰ ਫਿਰ ਕਹਿੰਦੇ ਤੁਸੀਂ ਆਓ ਤਾਂ ਸਹੀ ਗਾਹਾਂ ਨੂੰ। ਮੈਂ ਫਿਰ ਗਾਹਾਂ ਨੂੰ ਗਿਆ, ਫਿਰ ਪਿੱਛੇ ਨੂੰ ਮੁੜਿਆ। ਫਿਰ ਮੈਨੂੰ ਕਹਿੰਦੇ ਤੁਸੀਂ ਉਹ ਲਾਈਨ 'ਚ ਆਓ। ਜਦ ਮੈਂ ਗਿਆ, ਮੁੜ ਕੇ ਆਇਆ, ਇੱਕ ਸਕਿੰਟ ਬਾਅਦ ਉਹ ਗਏ ਵੇ ਜੀ।
ਲੱਗਦਾ ਕਿ ਲੁੱਟ ਹੋਈ ਤੁਹਾਡੇ ਨਾਲ?
ਹਾਂ, ਲੁੱਟ ਹੋਈ ਹੈ।
ਕੀ ਮੰਗ ਕਰਦੇ ਹੋ ਜੀ?
ਮੈਂ ਤਾਂ ਜੀ ਮੰਗ ਹੁਣ ਹਰ ਬੰਦਾ ਹੀ ਮੰਗ ਕਰਦਾ ਜੀ, ਇਹ ਪੂਰਾ ਸ਼ਹਿਰ ਡੁੱਬਿਆ ਪਿਆ ਜੀ ਇਸ ਇਸ ਮਾਮਲੇ 'ਚ। ਆ ਸਿਵਲ ਹਸਪਤਾਲ ਦੇ ਬਾਹਰ ਜਾ ਕੇ ਦੇਖੋ ਕਿਵੇਂ ਨਸ਼ੇੜੀਏ ਖੜੇ ਨੇ, ਹਸਪਤਾਲ 'ਚੋਂ ਦਵਾ ਲੈ ਜਾਂਦੇ ਨੇ ਔਰ ਉੱਥੇ ਜਾ ਕੇ ਵੇਚਦੇ ਨੇ, ਉਹ ਖਰੀਦਦੇ ਨੇ।
ਪੈਸੇ ਦੀ ਜਿਹੜੀ ਲੁੱਟ ਹੋ ਰਹੀ ਹੈ ਸ਼ਰੇਆਮ ਪੁ- ਪੁਲਿਸ ਚੌਂਕ
ਸ਼ਰੇਆਮ ਪੈਸਿਆਂ ਦੀ ਲੁੱਟ ਹੈ, ਕੋਈ ਕਿਤੇ ਖਿੱਚ ਲਵੇ, ਕੋਈ ਕਿਤੇ ਖੋਹ ਲਵੇ ਜੀ।
ਚੌਂਕੀ ਵੀ ਨੇੜੇ ਹੀ ਹੈ।
ਆ ਚੌਂਕੀ ਨੇੜੇ ਹੈ ਜੀ, ਚੌਂਕੀ 'ਚ ਮੈਂ ਗਿਆ, ਐਸਐਮਓ ਸਾਹਿਬ ਨੂੰ ਮਿਲਿਆ, ਉਹ ਕਹਿੰਦੇ ਚੌਂਕੀ ਜਾਓ। ਚੌਂਕੀ 'ਚ ਕਹਿੰਦੇ ਜੀ ਸਿਟੀ ਵਨ 'ਚ ਜਾਓ ਜੀ, ਉੱਥੇ ਲਿਖਾ ਕੇ ਆਓ ਜੀ। ਇਹਨਾਂ ਨੂੰ ਆ ਪ੍ਰੈਸ ਵਾਲੇ ਭਾਈ ਆ ਗਏ, ਇਹਨਾਂ ਨੂੰ ਇਹਨਾਂ ਨੇ ਕੈਮਰੇ ਵੀ ਚੈੱਕ ਕਰੇ, ਕੈਮਰੇ 'ਚ ਤੁਰਦਾ ਫਿਰਦਾ ਦਿਖਦਾ ਉਹ, ਲੇਕਿਨ ਉਹ ਨਹੀਂ ਫੇਸ ਉਹਦਾ ਨਹੀਂ ਉਹ ਆਇਆ ਜੀ।
ਲੱਗਦਾ ਕਿ ਇਹ ਰੋਕਣਾ ਚਾਹੀਦਾ ਕਿ
ਇਹ ਨਹੀਂ, ਬਿਲਕੁਲ ਰੁਕਣਾ ਚਾਹੀਦਾ ਜੀ। ਇਹਦੇ ਉੱਪਰ ਤਾਂ ਨੱਥ ਪਾਉਣੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਦੀਆਂ ਕੀ ਕਾਮਯਾਬੀਆਂ, ਕੀ ਉਪਲਬਧੀਆਂ ਨੇ ਜਿਹੜੀਆਂ ਸਰਕਾਰ ਕਹਿੰਦੀ ਹੈ, ਦਾਅਵੇ ਕਰਦੀ ਹੈ ਕਿ ਅਸੀਂ ਇਸ ਇਸ ਤਰ੍ਹਾਂ ਆਹ ਕਰਦੇ ਹਾਂ, ਕਰਦੇ ਹਾਂ। ਜਾਂ ਆਪਦੇ ਗਰੀਬਾਂ ਦੀ ਜਾਂ ਆਪਦੀ ਪਬਲਿਕ ਦੀ ਹਿਫਾਜ਼ਤ ਨਹੀਂ ਕਰ ਸ- ਕਰ ਸਕਦੇ, ਉਹ ਕਿਸੇ ਦੀ ਕੀ ਹਿਫਾਜ਼ਤ ਕਰਨਗੇ?
ਮੁਫਤੀ ਸਾਹਿਬ, ਚੌਂਕੀ ਉਰੇ ਹੋਈ ਹੈ, ਉਹਦਾ ਲਾਭ ਨਹੀਂ ਹੋ ਰਿਹਾ ਫੜੇ ਜਾਂਦੇ ਵੀ ਚੌਂਕੀ ਬਣਾਉਣ ਦਾ ਲਾਭ ਹੈ ਜਾਂ ਨਹੀਂ?
ਨਹੀਂ, ਜੇ ਚੌਂਕੀ ਬਾਉਂਡ ਬਣਾਉਣ ਦਾ ਲਾਭ ਹੁੰਦਾ ਜੀ ਤਾਂ ਉਰੇ ਐਫ ਆਈ ਆਰ ਦਰਜ ਕਰਦੇ ਜੀ। ਉਹ ਉਹ ਉਰੇ ਰਿਪੋਰਟ ਲਿਖਣ ਨੂੰ ਤਿਆਰ ਨਹੀਂ, ਉਹ ਕਹਿੰਦੇ ਜੀ ਉੱਥੇ ਲਿਖਾ ਕੇ ਆਓ ਜਾ ਕੇ। ਪਹਿਲਾਂ ਚਾਰ ਕਿਲੋਮੀਟਰ ਤੇ ਬੰਦਾ ਜਾ ਕੇ ਰਿਪੋਰਟ ਲਿਖਾ ਕੇ ਆਵੇ ਜੀ। ਇਹ ਚੌਂਕੀ ਦਾ ਫਿਰ ਫਾਇਦਾ ਕੀ ਜੀ? ਇੰਨੀ ਸੁਵਿਧਾ ਉਰੇ ਹੋਣੀ ਚਾਹੀਦੀ ਹੈ ਕਿ ਉਰੇ ਰਿਪੋਰਟ ਦਾ ਕਮ ਸੇ ਕਮ ਲਿਖਣ ਉਹ।
ਵੀ ਇਹਦਾ ਮਤਲਬ ਚੌਂਕੀ ਦੀ ਸੱਤਰ ਛਾਇਆ ਥੱਲੇ ਹੀ ਹੈਗੀਆਂ ਲੁੱਟਾਂ ਖੋਹਾਂ ਹੋ ਰਹੀਆਂ।
ਇਹ ਮੈਂ ਨਹੀਂ, ਇਹ ਦੇਖੋ ਮੈਂ ਕਿਸੇ ਨਾਲ ਨਹੀਂ ਲੈਂਦਾ, ਮੈਨੂੰ ਕੀ ਪਤਾ, ਇਹ ਤਾਂ ਹਰ ਬੰਦਾ ਜਾਣਦਾ ਹੈ।
ਗੱਲ ਇਹ ਆ ਵੀ ਲੁੱਟ ਨਾ ਹੋਵੇ।
ਲੁੱਟ ਨਾ ਹੋਵੇ, ਸਾਨੂੰ ਤਾਂ ਮਤਲਬ ਇਹ ਹੈ ਕਿ ਲੁੱਟ ਨਾ ਹੋਵੇ। ਇਹਦੇ ਛਤਰ ਛਾਇਆ ਥੱਲੇ ਹੋ ਰਿਹਾ, ਮੈਂ ਨਹੀਂ ਇਸ ਬਾਤ ਦੇ
ਲੱਗਦਾ ਕਿ ਆਰੋਪੀ ਫੜਿਆ ਜਾ
ਰੂਬੀ ਫੜਿਆ ਜਾਵੇ ਜੀ ਉਹ।
ਪਹਿਲਾਂ ਵੀ ਸੁਣਿਆ ਕਹਿੰਦੇ ਕਿ।
ਬਿਲਕੁਲ, ਪਹਿਲਾਂ ਕਹਿੰਦੇ ਪੰਜ ਛੇ ਮਹੀਨੇ ਹੋ ਗਏ, ਜਦ ਵੀ ਹੋਇਆ ਜੀ ਉਹ ਰੂਬੀ ਨੂੰ ਫੜਿਆ ਜਾਣਾ ਚਾਹੀਦਾ। ਬਾਕੀ ਪੁਲਿਸ ਨੂੰ ਗੇਟ ਤੇ ਖੜਨਾ ਚਾਹੀਦਾ, ਦੇਖ ਕੇ ਪਹਿਚਾਣ ਕਰੇ ਪੁਲਿਸ ਵੀ ਕੌਣ ਕਿਹੋ ਜਿਹਾ ਬੰਦਾ ਆਉਂਦਾ ਇਹ।
ਮੇਰੇ ਪਾਸ ਮੁਹੰਮਦ ਤਾਹਿਰ ਪੁੱਤਰ ਮੁਹੰਮਦ ਸਦੀਕਾ ਹੈਗਾ, ਉਹਨੇ ਦੱਸਿਆ ਵੀ ਮੇਰੇ ਇੱਥੇ ਮੈਂ ਪਰਚੀ ਦਵਾਈ ਨਾਲ ਲੈ ਦਵਾਉਣ ਲਈ ਆਪਣੇ ਘਰ ਵਾਲੀ ਨੂੰ ਆਇਆ ਸੀਗਾ, ਵੀ ਮੈਥੋਂ ਪੈਸਿਆਂ ਦੀ ਮੰਗ ਕੀਤੀ ਵੀ ਮੈਨੂੰ ਵਧੀਆ ਪੈਸੇ ਚਾਹੀਦੇ ਨੇ। ਉਸ ਤੋਂ ਬਾਅਦ ਦੇ ਵਿੱਚ ਮੈਨੂੰ ਇਤਲਾਹ ਦਿੱਤੀ ਹੈ, ਜਿਹਦੀ ਪੜਤਾਲ ਕਰ ਰਿਹਾ। ਪੜਤਾਲ ਕਰਕੇ ਅਸੀਂ ਦਰਖਾਸਤ ਲੈ ਕੇ ਸੰਬੰਧਿਤ ਥਾਣੇ ਸਿਟੀ ਵਨ ਨੂੰ ਭੇਜ ਰਹੇ ਹਾਂ।